ਪਿੰਦਰ ਆ ਤੇ ਗਏ ਆ, ਪਤਾ ਨਹੀਂ ਵੀ ਹੁਣ ਜਵਾਬ ਕੀ ਮਿਲਦਾ ਵਾ ਗਾੜੀ।
ਚਲੋ ਉਹ ਤਾਂ ਹੁਣ ਜਾ ਕੇ ਪਤਾ ਲੱਗਣਾ ਵਾ। ਕੋਈ ਨਹੀਂ, ਵੇਖ ਲੈਨੇ ਆ।
ਇਹ ਆ ਵੀ ਸਾਰੀ ਗੱਲ ਉਹਨਾਂ ਨਾਲ ਕਰ ਲਈ ਹੁਣ।
ਨਹੀਂ ਨਹੀਂ, ਗੱਲ ਤਾਂ ਸਾਰੀ ਕਰਕੇ ਹੀ ਜਾਵਾਂਗੇ ਹੁਣ ਜੇ ਆਏ ਆ ਤੇ।
ਆਹੋ, ਇਹ ਆ ਵੀ
ਹੁਣ ਇਹ ਵੀ ਬੀਜੀ ਬਸ ਘਰ ਹੋਣ ਨਾ, ਉਹਨਾਂ ਨਾਲ ਸਾਰੀ ਗੱਲ ਨਿਬੜਨੀ ਆ।
ਕੋਈ ਨਹੀਂ, ਘਰੇ ਹੋਣਾ ਨਾ ਵਿਚਾਰਿਆਂ ਕਿੱਥੇ ਜਾਣਾ।
ਚਲ ਆ ਜਾਓ ਫਿਰ ਅਗਾਂਹ।
ਚੱਲ ਆ ਜਾ। ਹੋਰ ਸੁਣਾ ਜੋਬਨ, ਠੀਕ ਠਾਕ?
ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਜੀ ਸਾਰੇ?
ਬਸ ਠੀਕ ਠਾਕ, ਵਧੀਆ।
ਠੀਕ ਆ।
ਤੇ ਗਿਆ ਨੀ ਕੰਮ ਤੇ ਅੱਜ?
ਤੁਹਾਡਾ ਫੋਨ ਜੋ ਆਇਆ ਸੀ ਫਿਰ ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਠਹਿਰ ਕੇ ਚੱਲ ਜਾਊਂਗਾ ਫਿਰ, ਤੇ ਤਾਂ ਕਰਕੇ ਫਿਰ ਮੈਂ ਗਿਆ ਹੀ ਨਹੀਂ ਅੱਜ।
ਆ ਫੋਨ ਤੇ ਕੀਤਾ ਸੀ ਉਦੋਂ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਵੀਰ ਜੀ, ਬੀਜੀ ਕਿੱਥੇ ਗਏ ਆ?
ਬੀਜੀ ਇੱਥੇ ਅੰਦਰ ਹੀ ਡੇ ਅਰਮਾਨ ਕਰਨ।
ਅੱਛਾ ਅੱਛਾ, ਠੀਕ ਠਾਕ ਆ ਨਾ ਤਾਂ?
ਹਾਂਜੀ, ਵਧੀਆ ਵਧੀਆ, ਠੀਕ ਆ। ਫਿਰ ਤੁਹਾਨੂੰ ਪਤਾ ਹੁਣ ਬਜ਼ੁਰਗ ਸਰੀਰ ਆ ਤੇ।
ਉਹ ਆਹੋ, ਇਹ ਤੇ ਹੈ ਹੀ।
ਆਓ, ਨਹੀਂ ਉਹ ਤੇ ਹੈ ਹੀ ਆ।
ਹਾਂਜੀ।
ਚਲੋ ਬੈਠੋ, ਮੈਂ ਆਉਂਦੀ, ਬੀਜੀ ਲਾਗੂ ਹੋ ਗਈ।
ਚੱਲ ਬਹਿ ਤੂੰ ਉੱਥੇ। ਹੋਰ ਫਿਰ ਜੋਬਨ?
ਤੁਹਾਡਾ ਫੋਨ ਚਾਂਚੱਕ ਆਇਆ ਤੇ ਮੈਂ ਕਿਹਾ ਪਤਾ ਨਹੀਂ ਕੋਈ ਸੁੱਖ ਸਾਂਦ ਹੋਵੇ।
ਉਹ ਨਹੀਂ ਨਹੀਂ, ਉਦਾਂ ਹੀ ਸਲਾਹ ਮਸਲਾ ਹੀ ਕਰਨਾ ਸੀ ਮਾੜਾ ਮੋਟਾ ਜਿਹਾ।
ਪਤਾ ਕਾਹਦੀ ਸਲਾਹ ਕਰਨੀ ਆ?
ਬੀਜੀ ਸਲਾਹ ਕਾਹਦੀ ਕਰਨੀ ਆ, ਮੈਂ ਸੋਚਿਆ ਸੀ ਵੀ ਨਹੁੰ ਰਾਣੀ ਲਿਆ ਦਈਏ ਤੁਹਾਨੂੰ।
ਅੱਛਾ।
ਇੱਕ ਰਿਸ਼ਤਾ ਮਿਲਿਆ ਵਾ।
ਤੇ ਉੱਦਾਂ ਠੀਕ ਠਾਕ ਵਾ ਰਿਸ਼ਤਾ?
ਮੈਂ ਤੁਹਾਨੂੰ ਦੱਸਦੀ ਆ ਸਾਰੀ ਗੱਲ।
ਹਮ,
ਇਹਨਾਂ ਦੇ ਨਾ ਚਾਚੇ ਦੀ ਕੁੜੀ ਆ, ਤਿੰਨ ਭੈਣਾਂ ਵਾ ਉਦਾਂ ਤੇ, ਤੇ ਇੱਕ ਤੇ ਹਲੇ ਛੋਟੀ ਆ ਤੇ ਇੱਕ ਜਿਹੜੀ ਵੱਡੀ ਆ ਨਾ ਉਹ ਵਿਆਹੀ ਗਈ ਆ, ਤੇ ਇਹ ਇੱਕ ਹੈਗੀ ਆ।
ਅੱਛਾ। ਅੱਛਾ। ਠੀਕ ਆ। ਅੱਛਾ।
ਤੇ ਕੁੜੀ ਤੇ ਉਦਾਂ ਚੰਗੀ ਆ, ਮਤਲਬ ਘਰ ਬਾਹਰ ਨੂੰ ਨਾ ਵੀ ਕੰਮ ਸਾਰਾ ਹੀ ਲੈ ਕੇ ਤੁਰੀ ਆ। ਉਦਾਂ ਵੀ ਸਿਲਾਈ ਸਲੂਈ ਦਾ ਸਾਰਾ ਕੰਮ ਸਿੱਖਿਆ ਵਾ, ਹੱਥਾਂ ਦੀ ਸਚਿਆਰੀ ਆ ਵੈਸੇ।
ਠੀਕ ਠੀਕ ਆ।
ਤੇ ਤੁਸੀਂ ਹੁਣ ਦੱਸੋ ਵੀ ਕਿੱਦਾਂ ਕਰਨੀ ਆ, ਸਾਨੂੰ ਤੇ ਕੁੜੀ ਠੀਕ ਲੱਗੀ ਆ।
ਪੁੱਤ ਮੈਂ ਮੈਂ ਤਾਂ ਪਤਾ ਨਹੀਂ ਵੀ ਜੇ ਚੰਗਾ ਕੰਮ ਹੋ ਨਾ ਤੇ ਤੂੰ ਜ਼ਰੂਰ ਕਰ।
ਪਤਾ ਨਾ ਕੀ ਗੱਲ ਆ ਬੀਜੀ, ਮੈਨੂੰ ਇਹੋ ਹੀ ਆ ਵੀ ਹੁਣ ਤੁਹਾਡੇ ਕੋਲ ਕੰਮ ਨਹੀਂ ਉਹੋ ਜਿਹਾ ਹੁੰਦਾ ਹੈਗਾ, ਤੇ ਜੇ ਕੋਈ ਇੱਥੇ ਆ ਗਈ ਚਲਾਕ ਚੁਸਤ ਆ ਗਈ ਨਾ, ਕੋਈ ਪੜ੍ਹੀ ਲਿਖੀ ਲੈਣ ਦੀ, ਤੇ ਉਹਦੇ ਤੇ ਆਪਣੇ ਟਸ਼ਨ ਮੁੱਕਣੇ, ਤੇ ਤੁਹਾਨੂੰ ਕਿੱਥੇ ਸਾਂਭਣਾ ਉਹਨੇ।
ਨਹੀਂ, ਕੰਮ ਤਾਂ ਹੁਣ ਮੇਰਾ ਸਰੀਰ ਹੀ ਹੈ ਨਹੀਂ ਤੇ ਮੁੱਕਣੇ। ਨਹੀਂ ਨਹੀਂ, ਤੂੰ ਜੇ ਜੋ ਕਰਨਾ ਤੂੰ ਸੋਚ ਕੇ ਹੀ ਕਰਨਾ ਵਾ, ਚੰਗਾ ਹੀ ਕਰਨਾ ਵਾ, ਚੰਗਾ।
ਤੇ ਕੁੜੀ ਤੇ ਮੈਨੂੰ ਚੰਗੀ ਲੱਗੀ ਆ, ਤੇ ਬਾਕੀ ਤੁਸੀਂ ਆਪਣੀ ਮਰਜ਼ੀ ਦੱਸ ਦਿਓ ਵੀ ਕਿੱਦਾਂ ਵਾ ਤੁਹਾਨੂੰ।
ਨਹੀਂ ਨਹੀਂ, ਤੂੰ ਜ਼ਰੂਰ ਕਰ।
ਤੇ ਫਿਰ ਇਦਾਂ ਕਰਦੇ ਆ, ਰੱਖ ਲੈਂਦੇ ਆ ਕੋਈ ਦਿਨ,
ਆਹ ਰੱਖ ਲਓ, ਰੱਖ ਲਓ, ਰੱਖ ਲਓ।
ਤੇ ਉਹਨਾਂ ਨੂੰ ਵੀ ਅਸੀਂ ਦੱਸ ਦਿੰਦੇ ਆ, ਤੇ ਤੁਹਾਡੇ ਵੱਲੋਂ ਫਿਰ ਪੱਕੀ ਹਾਂ ਹੀ ਆ ਨਾ।
ਆਹ ਹਾਂ ਹਾਂ, ਮੇਰੇ ਵੱਲੋਂ ਹਾਂ ਹੀ ਆ ਪੱਕੀ।
ਚੱਲ ਇੱਕ ਵਾਰ ਨਾ ਜੋਬਨਵੀਰ ਨਾਲ ਸਲਾਹ ਕਰ ਲਿਓ ਤੇ ਭਲਾ ਕੀ ਕਹਿੰਦੇ ਆ।
ਠੀਕ ਆ।
ਤੇ ਪਹਿਲਾਂ ਤਾਂ ਹੀ ਮਾੜੀ ਜਿਹੀ ਝਾਤੀ ਮਰਾਉਣੀ ਆ, ਕਿਉਂਕਿ ਜੇ ਤੇ ਕੁੜੀ ਪਸੰਦ ਹੋਊਗੀ ਨਾ ਫੇਰ ਆਪਾਂ ਅੱਗੇ ਗੱਲ ਤੋਰਨੀ ਆ, ਨਹੀਂ ਤੇ ਫਿਰ ਕੋਈ ਗੱਲ ਨਹੀਂ।
ਠੀਕ ਆ। ਠੀਕ ਵਾ।
ਪਤਾ ਨਾ ਕੀ ਗੱਲ ਬੀਜੀ, ਸਾਰੀ ਉਮਰ ਦਾ ਮੁੜ ਕੇ ਫੈਸਲਾ ਵਾ, ਤੇ ਫੇਰ ਐਵੇਂ ਆਪਸ ਵਿੱਚ ਦੋਵਾਂ ਜੀਆਂ ਦੀ ਬਣੂਗੀ ਨਾ, ਤੇ ਐਵੇਂ ਲੜਾਈ ਝਗੜਾ ਕਰਦੇ ਰਹੇ ਤੇ ਕੀ ਫਾਇਦਾ ਆ ਹਨਾ।
ਹਾਂ ਭੈਣ, ਹਾਂ ਠੀਕ ਆ ਕੰਮ। ਬਿਲਕੁਲ। ਨਹੀਂ ਚਲੋ, ਇੱਥੇ ਦੋਵੇਂ ਜਣੇ ਹੋਣੇ ਆ, ਲੜਾਈ ਝਗੜਾ ਕਿਹਦੇ ਨਾਲ ਕਰਨਾ? ਮੇਰੇ ਨਾਲ ਕਰਨਾ, ਮੈਂ ਤਾਂ ਚੁੱਪ ਕਰਕੇ ਬੈਠੀ ਰਹਿਣਾ।
ਉਹ ਨਹੀਂ ਨਹੀਂ, ਫਿਰ ਵੀ ਬੀਜੀ ਗੱਲਾਂ ਬਾਤਾਂ ਹੋ ਹੀ ਜਾਂਦੀਆਂ ਘਰ 'ਚ ਮੁੜ ਕੇ।
ਹਾਂ, ਠੀਕ ਹੈ।
ਇਹ ਆ ਕਿ ਪਹਿਲਾਂ ਵੇਖਿਆ ਚਾਖਿਆ ਹੋਊਗਾ ਤੇ ਫਿਰ ਬਾਅਦ 'ਚ ਕੋਈ ਤੰਗੀ ਨਾ ਆਊਗੀ ਹਨਾ।
ਹਾਂਜੀ, ਠੀਕ ਆ। ਨਹੀਂ, ਤੂੰ ਵੇਖ ਲੈ, ਜਿੱਦਾਂ ਤੈਨੂੰ ਚੰਗਾ ਲੱਗਦਾ ਤੂੰ ਕਰ ਲਾ।
ਨਾ।
ਪੁੱਤ, ਤੂੰ ਸਾਰੀ ਗੱਲ ਕਰਨੀ ਹੈ ਨਾ ਵੀ ਉਹਦਾ ਮਾਂ ਪਿਓ ਹੈ ਨਹੀਂ ਆ।
ਕੋਈ ਗੱਲ ਨਹੀਂ ਬੀਜੀ, ਉਹ ਮੈਂ ਸਾਰੀ ਗੱਲ ਉਹਨਾਂ ਨਾਲ ਕਰਤੀ ਆ।
ਠੀਕ ਆ।
ਉਹਨਾਂ ਨੂੰ ਪਤਾ ਵਾ ਵੀ ਉਹਦੀ ਦਾਦੀ ਮਾਂ ਹੀ ਆ ਤੇ ਉਹਨੇ ਹੀ ਸਾਂਭਿਆ ਸੁੱਤਿਆ ਵਾ ਤੇ ਉਹਨੇ ਹੀ ਇੱਥੇ ਤੱਕ ਉਹਨੂੰ ਲਿਆਂਦਾ ਵਾ।
ਠੀਕ ਆ ਪੁੱਤ, ਪਤਾ ਕੀ, ਜੋ ਤੂੰ ਕਰਨਾ ਸੋਚ ਸਮਝ ਕੇ ਕਰਨਾ। ਤੈਨੂੰ ਪਤਾ ਵੀ ਘਰ ਸਾਂਭਣ ਵਾਲੀ ਚਾਹੀਦੀ ਆ, ਘਰ ਆਣ ਕੇ ਸਾਂਭ ਲੈ ਤੇ ਸਾਨੂੰ ਹੋਰ ਕਾਹਦਾ ਫਿਕਰ ਹੈ ਨਹੀਂ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕੁੜੀ ਦੇ ਮਾਂ ਪਿਓ ਨੇ ਨਾ ਜੋਬਨ ਨੂੰ ਝਾਤੀ ਮਾਰ ਲਈ ਆ ਮਾੜੀ ਜੀ, ਉਹਨਾਂ ਨੂੰ ਮੁੰਡਾ ਪਸੰਦ ਵਾ ਤੇ ਉਹਨਾਂ ਵੱਲੋਂ ਹਾਂ ਹੀ ਆ।
ਅੱਛਾ। ਠੀਕ ਆ।
ਬਸ ਤੁਹਾਡੀ ਸਲਾਹ ਲੈਣ ਆਏ ਆ ਤੇ ਵੀ ਤੁਸੀਂ ਦੱਸ ਦਿਓ ਹੁਣ।
ਨਹੀਂ ਨਹੀਂ, ਬਿਲਕੁਲ ਤੂੰ ਜ਼ਰੂਰ ਕਰ, ਜ਼ਰੂਰ ਕਰ ਜੇ ਕੁੜੀ ਚੰਗੀ ਆ ਤੇ।
ਚਲੋ ਠੀਕ ਆ ਫਿਰ, ਜੇ ਤੇ ਹਾਂ ਵਾ ਤੇ ਫਿਰ ਕਰ ਲੈਂਦੇ ਗੱਲ ਗਾੜੀ ਹਨਾ।
ਹਾਂਜੀ ਠੀਕ ਠੀਕ ਆ, ਹਾਂ ਕਰ ਲਿਓ ਕਰ ਲਿਓ।
ਡੈਡੀ ਜੀ ਬੈਠੇ ਜੀ?
ਹਾਂ ਲਵਲੀ।
ਉਹ ਆਪਾਂ ਵੀ ਚਾਹ ਪਾਣੀ ਪੀ ਕੇ ਤੇ ਉੱਥੋਂ ਤੁਰ ਪਏ ਫਿਰ ਮੁੜ ਕੇ।
ਅੱਛਾ, ਹੋਈ ਕੋਈ ਗੱਲਬਾਤ?
ਆਹੋ। ਗੱਲਬਾਤ ਤੇ ਡੈਡੀ ਜੀ ਕਰ ਰਹੇ ਆ ਸਾਰੀ ਅਸੀਂ।
ਠੀਕ ਆ,
ਤੇ ਹਾਂ ਵਾ ਉਹਨਾਂ ਵੱਲੋਂ ਦਾਜ ਦੂਜ ਦੀ ਵੀ ਅਸੀਂ ਸਾਰੀ ਗੱਲ ਕਰ ਲਈ, ਘਰ ਬਾਰ ਦੀ ਵੀ ਸਾਰੀ।
ਚਲੋ ਵਧੀਆ ਹੋ ਗਿਆ ਫਿਰ। ਅੱਛਾ। ਹੂੰ
ਤੇ ਇਹ ਆ ਵੀ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਕੁੜੀ ਚੰਗੀ ਚਾਹੀਦੀ ਆ ਸਾਨੂੰ ਵੀ ਕੰਮ ਕਾਰ ਕਰਨ ਵਾਲੀ।
ਹੂੰ ਹੂੰ ਠੀਕ ਆ।
ਤੇ ਦੋਵੇਂ ਤੇ ਜੀਅ ਆ।
ਆਹੋ।
ਤੇ ਦੂਜੀ ਵਿਚਾਰੀ ਉੱਦਾਂ ਬਜ਼ੁਰਗ ਹੋਈ ਆ।
ਹੂੰ।
ਮਾਤਾ ਤੇ ਚੱਲ ਇਹ ਆ ਵੀ ਸਾਂਭੂਗੀ ਉਹਨੂੰ ਜਾ ਕੇ।
ਬਿਲਕੁਲ।
ਤੇ ਉਹਨਾਂ ਵੱਲੋਂ ਤੇ ਹਾਂ ਹੀ ਆ। ਤੇ ਬਾਕੀ ਇਹ ਆ ਵੀ ਆਪਾਂ ਕੋਈ ਗਲਤ ਤਾਂ ਨਹੀਂ ਨਾ ਕਰਨ ਦੇ।
ਚੱਲ ਚੰਗਾ ਵਾ। ਨਹੀਂ ਨਹੀਂ, ਗਲਤ ਕਿਹੜੀ ਗੱਲ ਵਾ?
ਓਏ ਆਹੋ।
ਉਹ ਮੈਂ ਕਹਿੰਦਾ ਸੋ ਚੰਗਾ ਵਾ, ਇਹ ਰਿਸ਼ਤਾ ਹੋ ਜੇ ਨਾ, ਉਹ ਕੁੜੀ ਸੌਖੇ ਘਰ ਚੱਲ ਜੂਗੀ।
ਹਾਂਜੀ। ਹਾਂਜੀ। ਓਏ ਆਹੋ, ਤਾਂ ਹੀ ਮੈਂ ਵੀ ਨਾ ਖੇੜਾ ਜਿਹਾ ਕਰਨ ਡਿਆ ਥੋੜ੍ਹਾ ਜਿਹਾ।
ਉਹ ਡੈਡੀ ਜੀ ਅਸੀਂ ਤੇ ਚਲੋ ਕਰਨ ਦੇ ਆ ਵੀ ਚੱਲ ਚੰਗਾ ਹੋ ਜੇ, ਪਰ ਇਹ ਆ ਵੀ ਮੰਮੀ ਜੀ ਨਾਲ ਤੁਸੀਂ ਸਾਰੀ ਹੁਣ ਗੱਲ ਕਰ ਲਿਓ, ਇਹ ਨਾ ਹੋਵੇ ਕਿ ਬਾਅਦ ਵਿੱਚ ਮੁੜ ਕੇ ਸਾਡੇ ਦੁਆਲੇ ਹੋਣ।
ਆਪਣਾ ਟੱਬਰ ਵਾ। ਹੂੰ। ਉਹ ਤੂੰ ਫਿਕਰ ਨਾ ਕਰ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਅਜੇ ਦਿਨ ਮਿੱਥ ਲਓ। ਹਾਂ, ਜੋ ਲਾਗੇ ਜੇ ਹੋਊਗਾ ਨਾ ਤਾਂ ਫਿਰ ਇਹਨੂੰ ਵੀ ਦੱਸ ਦਾਂਗੇ ਵੀ ਆਹ ਗੱਲ ਹੋਣ ਡਈ ਆ।
ਆਹੋ। ਨਹੀਂ, ਉਹ ਕਹਿਣ ਡੇ ਵੀ ਸਲਾਹ ਕਰਕੇ ਤੇ ਫਿਰ ਸਾਨੂੰ ਦੱਸ ਦਿਓ ਵੀ ਦਿਨ ਦੁਨ ਕਿਹੜਾ ਰੱਖਣਾ ਵਾ। ਡੈਡੀ ਜੀ, ਮੰਮੀ ਨਹੀਂ ਕਿਤੇ ਦਿਸਣ ਡੇ, ਗਏ ਕਿਤੇ?
ਉਹ ਗਵਾਂਢੀਆਂ ਵੱਲ ਗਈ ਜਰਾ।
ਉਹ ਚੱਲ ਆ ਵੀ ਚੰਗਾ ਹੋ ਗਿਆ ਜੀ, ਨਹੀਂ ਤੇ ਉਹਨਾਂ ਨੇ ਇੱਥੇ ਬੈਠੇ ਹੋਣਾ ਸੀ, ਮੈਂ ਕਿਹਾ ਲੱਭਣ ਨਹੀਂ ਡੇ ਕਿਤੇ।
ਹੂੰ। ਕੋਈ ਗੱਲ ਨਹੀਂ, ਉਹਦਾ ਨਾ ਫਿਕਰ ਕਰ ਤੂੰ, ਮੈਂ ਆਪੇ ਸਮਝਾ ਲੂੰਗਾ।
ਆਹੋ।
ਚਲੋ ਬਾਕੀ ਡੈਡੀ ਜੀ ਗੱਲ ਹੈ ਹੀ ਆ, ਪਰ ਇਹ ਆ ਵੀ ਉਹਨਾਂ ਨੂੰ ਜਿੱਦਾਂ ਦੀ ਕੁੜੀ ਚਾਹੀਦੀ ਸੀ ਨਾ, ਉਦਾਂ ਦੀ ਉਹਨਾਂ ਨੂੰ ਮਿਲ ਗਈ ਆ।
ਚੱਲ ਵਧੀਆ ਵਾ।
ਬੀਜੀ ਸੱਚੀ ਇੰਨੇ ਖੁਸ਼ ਹੋਏ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ ਆ।
ਹੂੰ। ਠੀਕ ਆ।
ਹੁਣ ਤੁਹਾਨੂੰ ਵੀ ਪਤਾ ਵਿਚਾਰੇ ਬਜ਼ੁਰਗ ਤੇ ਹੈਗੇ ਆ ਤੇ ਕੰਮਕਾਰ ਤੇ ਅੱਗੇ ਵਿਚਾਰਿਆਂ ਕੋਲ ਹੁੰਦਾ ਨਹੀਂ ਕੋਈ ਵੀ, ਤੇ ਕੁੜੀ ਉਹਨਾਂ ਨੂੰ ਇਦਾਂ ਦੀ ਚਾਹੀਦੀ ਸੀ ਤੇ ਉਹ ਸਰੋਂ ਵਧੀਆ ਹੋ ਗਿਆ ਸਾਰਾ ਕੁਛ।
ਹੂੰ ਹੂੰ ਹੂੰ।
ਨਾਲੇ ਕੰਮ ਧੰਦਾ ਆਉਂਦਾ ਵਾ ਸਾਰਾ ਕੁੜੀ ਨੂੰ।
ਚੱਲ ਕੋਈ ਗੱਲ ਨਹੀਂ, ਚੰਗਾ ਵਾ। ਹਾਂ ਹਾਂ, ਇਹ ਆਪਣਾ ਹੀ ਟੱਬਰ ਵਾ, ਅਸੀਂ ਇਹ ਕਿਹੜੇ ਬੇਗਾਨੇ ਆ ਸਾਨੂੰ, ਠੀਕ ਹੈ ਨਾ?
ਆਹੋ। ਆਹੋ, ਤਾਂ ਹੀ ਤੇ ਗਾੜੀ ਹੋ ਕੇ ਲੱਗੇ ਆ ਡੈਡੀ ਜੀ।
ਨਾਲੇ ਕੁੜੀਆਂ ਦਾ ਕੰਮ ਵਾ, ਆਪ ਤੂੰ ਹੋ ਹੋ ਕੇ ਕਰਾਉਣ ਡਿਆ ਨਾ ਵਿੱਚ, ਤੇ ਵਧੀਆ ਸਗੋਂ।
ਹਾਂਜੀ। ਹਾਂਜੀ ਹਾਂਜੀ। ਤੇ ਇਹ ਆ ਵੀ ਚੱਲ ਇੱਕ ਸੌਖੇ ਘਰ ਆ ਤੇ ਦੂਜੀ ਵੀ ਚੱਲ ਜੂਗੀ, ਹਨਾ।
ਹਾਂ।
ਤੇ ਮੰਮੀ ਨੂੰ ਤੁਸੀਂ ਆਪੇ ਸਮਝਾ ਦਿਓ ਹੁਣ ਜੇ ਪਤਾ ਲੱਗ ਗਿਆ ਉਹਨਾਂ ਨੂੰ ਤੇ।
ਮੈਂ ਕਿਹਾ ਕੋਈ ਗੱਲ ਹੀ ਨਹੀਂ ਗੀ, ਉਹਨੇ ਆਪੇ ਸਮਝਣਾ ਵਾ।
ਲਾਗੇ ਜੇ ਜਾ ਕੇ ਉਹਨੂੰ ਦੱਸ ਦਾਂਗੇ।
ਹੂੰ ਹੂੰ ਉੱਦਾਂ ਇਹ ਆ ਵੀ ਮੈਂ ਨਹੀਂ ਵਾਂਢੇ ਵੱਲੋਂ ਦੱਸਿਆ ਉਹਨੂੰ ਵੀ ਅਸੀਂ ਉੱਥੇ ਚੱਲੇ ਹਾਂ, ਬਸ ਇਹੋ ਕਿਹਾ ਸੀ ਵੀ ਅਸੀਂ ਜਾਣਾ ਵਾ ਕਿਤੇ।
ਠੀਕ ਆ ਨਾ? ਹੂੰ। ਚੰਗਾ ਕੀਤਾ ਨਹੀਂ ਦੱਸਿਆ ਤੇ ਐਵੇਂ ਉਹਨੇ ਕੀ ਪਤਾ ਕੀ ਬੋਲ ਦੇਣਾ ਸੀ।
ਹਾਂਜੀ। ਉੱਦਾਂ ਕਹਿੰਦੇ ਸੀ ਵੀ ਤੁਸੀਂ ਰੋਜ਼ ਦਿਹਾੜੀ ਤੁਰੇ ਰਹਿੰਦੇ ਜੇ, ਤੇ ਮੈਂ ਅਸੀਂ ਕਿੱਥੇ ਜਾਣ ਡੇ ਹਾਂ, ਵੀ ਸ਼ਹਿਰ ਦਾ ਜੇ ਕੰਮ ਸੀ ਇਹਨੂੰ ਵਿਚਾਰੀ ਨੂੰ ਤੇ ਉਹ ਵੀ ਤੁਹਾਡੇ ਕੋਲ ਸੌਦਾ ਜਿਹਾ ਮੰਗਾ ਲਿਆ ਇਹਨੇ ਜੋ ਵੀ ਚਾਹੀਦਾ ਸੀ ਇਹਨੂੰ, ਤੇ ਫਿਰ ਉੱਦਾਂ ਮੰਨ ਗਏ ਸੀ ਵੀ ਚੱਲ ਹੋ ਆਇਓ ਤੁਸੀਂ।
ਹੂੰ ਹੂੰ। ਠੀਕ ਆ। ਹੂੰ ਹੂੰ ਹੂੰ। ਉਹ ਕੋਈ ਗੱਲ ਨਹੀਂ, ਉਹਦੀ ਨਾ ਫਿਕਰ ਕਰੋ ਤੁਸੀਂ, ਠੀਕ ਆ?
ਆਹੋ। ਚਲੋ ਠੀਕ ਆ, ਲਾਈਏ ਫਿਰ ਕੱਪੜੇ ਕੁੱਪੜੇ।
ਆਹੋ ਆਹੋ, ਕੋਈ ਗੱਲ ਨਹੀਂ, ਪੀਓ ਚਾਹ ਪਾਣੀ ਤੁਸੀਂ। ਐਵੇਂ ਉਹਦੀ ਫਿਕਰ ਕਰੀ ਜਾਂਦੇ ਆ। ਉਹਨੇ ਮੰਨ ਜਾਣਾ ਵਾ, ਉਹਦਾ ਸੁਭਾਅ ਹੀ ਇਦਾਂ ਦਾ ਵਾ, ਉਹਨੇ ਕੀ ਕਹਿਣਾ।
ਬੈਠੋ ਫਿਰ ਤੁਸੀਂ ਤੇ ਮੈਂ ਚਾਹ ਘੁੱਟ ਬਣਾਵਾਂ, ਨਾਲੇ ਕੱਪੜੇ ਚੇਂਜ ਕਰ ਲਾਂ।
ਉਹ ਨਹੀਂ ਨਹੀਂ, ਇੱਥੇ ਬਹਿ, ਚਾਹ ਬਾਅਦ ਚ ਪੀ ਲਾਂਗੇ।
ਹੁਣ ਕਿਹੜੀ ਗੱਲ ਕਰਨੀ ਆ?
ਉਹ ਗੱਲ ਕੀ ਕਰਨੀ, ਮੇਰਾ ਇਰਾਦਾ ਵਾ ਮੰਮੀ ਦੇ ਆਉਣ ਤੋਂ ਗੇਤਾ ਗੇਤਾ ਨਾ ਤਾਈ ਹੁਣਾਂ ਨੂੰ ਦੱਸ ਆਵਾਂ।
ਹੂੰ। ਤਾਈ ਹੁਣਾਂ ਨੂੰ ਬਾਅਦ ਚੋਂ ਦੱਸਿਓ, ਜੇ ਮੰਮੀ ਉਧਰੋਂ ਆ ਗਏ ਨਾ ਤੇ ਤੁਸੀਂ ਇਦਾਂ ਹੀ ਫੜੇ ਜਾਣਾ, ਵੇਖਿਓ ਉਹਨਾਂ ਦੇ ਘਰ ਜਾਂਦੇ।
ਉਹ ਨਹੀਂ ਨਹੀਂ, ਉਹ ਮੰਮੀ ਨੇ ਘੜੀ ਲਾ ਕੇ ਆਉਣਾ ਵਾ, ਮੈਨੂੰ ਪਤਾ ਵਾ ਮੰਮੀ ਜਿੰਨਾ ਘਰ ਗਈ ਆ ਨਾ ਉਹ ਵੀ ਗੱਲਾਂ ਦੀ ਗਲੜੀ ਆ ਗਾੜੀ, ਉਹਨੇ ਕਿੱਥੋਂ ਉੱਠਣ ਦੇਣਾ ਮੈਨੂੰ।
ਪਰ ਉਦਾਂ ਵੇਖ ਲਓ, ਬੀਜੀ ਵੀ ਕਿੰਨੇ ਖੁਸ਼ ਹੋਏ ਸੀ ਨਾ।
ਉਹ ਆਹੋ ਇਹ ਤੇ ਹੈ ਹੀ ਆ, ਨਾਲੇ ਡੈਡੀ ਨੂੰ ਸਾਰੀ ਗੱਲ ਦੱਸਤੀ ਆ ਨਾ, ਥੋੜ੍ਹਾ ਜਿਹਾ ਨਾ ਭਾਰ ਹੌਲਾ ਹੋ ਗਿਆ ਵਾ, ਆਪੇ ਮੰਮੀ ਨਾਲ ਗੱਲ ਕਰ ਲੈਣਗੇ ਹੁਣ।
ਹਾਂਜੀ। ਉਹ ਮੈਨੂੰ ਪਤਾ ਵਾ ਡੈਡੀ ਜੀ ਨੇ ਨਾ ਸਾਰਾ ਕੁਝ ਸੰਭਾਲ ਲੈਣਾ ਵਾ।
ਉਹ ਤਾਂ ਹੀ ਤੇ ਗੱਲ ਕਰਤੀ ਉਹਨਾਂ ਨਾਲ, ਚੰਗਾ ਹੋਇਆ ਮੰਮੀ ਹੈ ਨਹੀਂ ਘਰ, ਤੇ ਤੂੰ ਨਾ ਡੈਡੀ ਨੂੰ ਦੇ ਚਾਹ ਬਣਾ ਕੇ ਤੇ ਮੈਂ ਆ ਗਿਆ ਉਹਨਾਂ ਘਰ ਹੋ ਕੇ।
ਛੇਤੀ ਆ ਜਿਓ।
ਉਹ ਆ ਜਾਊਂਗਾ ਛੇਤੀ।
ਚੱਲ ਮੈਂ ਵੀ ਚਾਹ ਘੁੱਟ ਬਣਾ ਲਾਂ ਫਿਰ।
ਲਵਲੀ ਆਇਆ ਨਹੀਂ ਮੁੜ ਕੇ ਤੁਹਾਡੇ ਵੱਲ, ਦੱਸਿਆ ਨਹੀਂ ਉਹਨੇ ਕੁਝ?
ਮੈਨੂੰ ਕਹਿੰਦਾ ਸੀ ਵੀ ਮੈਂ ਫੋਨ ਕਰਕੇ ਪੁੱਛ ਕੇ ਤੇ ਫਿਰ ਦੱਸੂਗਾ ਤੁਹਾਨੂੰ।
ਅੱਛਾ।
ਅਜੇ ਤੱਕ ਤੇ ਆਇਆ ਨਹੀਂ ਆ, ਚੱਲ ਆ ਜਾਊਗਾ।
ਚਲੋ ਕੋਈ ਗੱਲ ਨਹੀਂ, ਆਪੇ ਆ ਜਾਊਗਾ, ਪਤਾ ਲੱਗੂਗਾ ਤੇ। ਤੁਸੀਂ ਕਹਿਣ ਡੇ ਖਾਦ ਪਾਉਣੀ ਆ ਕਣਕ ਨੂੰ ਤੇ ਪਵਾ ਲੈਂਦੇ ਫਿਰ।
ਅਜੇ ਰਮਨ ਖੁੱਬਾ ਵਾ, ਮੇਰਾ ਇਰਾਦਾ ਦੋ ਕੁ ਦਿਨ ਖਲੋ ਕੇ ਨਾ ਤੇ ਫਿਰ ਪਵਾ ਦਿੰਦੇ ਆ।
ਚਲੋ ਵੇਖ ਲਓ ਮਰਜ਼ੀ ਆਪਣੀ।
ਤਾਇਆ ਜੀ ਬੈਠੇ ਜੇ?
ਆ ਬੈਠੇ ਆ ਲਵਲੀ ਪੁੱਤ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆ ਕੁਰਸੀ ਲੈ ਲਾ।
ਉਹ ਲੈ ਲਾ ਕੁਰਸੀ ਲੈ ਲਾ ਮੇਰਾ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੂੰ ਸੁਣਾ?
ਹਾਂ ਵਧੀਆ।
ਆਇਆ ਕੁੜੀ ਦਾ ਫੋਨ?
ਆਹ ਆਇਆ ਸੀ, ਠੀਕ ਠਾਕ ਆ।
ਚਲੋ ਵਧੀਆ ਚਾਹੀਦਾ ਵਾ।
ਹਾਂ, ਤੂੰ ਸੁਣਾ, ਰੁਪਿੰਦਰ ਕੀ ਕਰਨ ਡਈ ਆ?
ਤੇ ਉਹ ਕੁਛ ਵੀ ਨਹੀਂ, ਆਪਾਂ ਵੀ ਵਾਂਢਿਓ ਆਏ ਸੀ, ਉੱਥੇ ਗਏ ਸੀ ਤਾਇਆ ਜੀ ਅਸੀਂ,
ਅੱਛਾ ਅੱਛਾ।
ਅੱਛਾ ਅੱਛਾ।
ਤੇ ਉਹਨਾਂ ਨਾਲ ਸਾਰੀ ਗੱਲਬਾਤ ਕਰ ਆਏ ਹਾਂ।
ਠੀਕ ਆ।
ਜਿਹੜੀ ਤੁਸੀਂ ਕਹਿੰਦੇ ਦਾਜ ਦੂਜ ਵਾਲੀ, ਉਹ ਵੀ ਸਾਰੀ ਗੱਲ ਕਰਕੇ ਨਾ ਤੇ ਫੇਰ ਹੀ ਉੱਥੋਂ ਆਏ ਹਾਂ।
ਹਾਂ ਹਾਂ।
ਤੇ ਉਹ ਆਂਦੇ ਵੀ ਸਾਨੂੰ ਕੱਖ ਨਹੀਂ ਗਾ ਚਾਹੀਦਾ, ਬਸ ਕੁੜੀ ਕੁੜੀ ਚਾਹੀਦੀ ਹੈ।
ਕੀ ਕਹਿੰਦੇ ਉਹ? ਅੱਛਾ।
ਮੈਂ ਵੀ ਉਹ ਗੱਲ ਦੀ ਜ਼ਿੰਮੇਵਾਰੀ ਸਾਡੀ ਆ, ਵੀ ਉਹ ਗੱਲ ਸਾਡੇ 'ਤੇ ਸੁੱਟ ਦਿਓ ਤੁਸੀਂ, ਤੇ ਕੁੜੀ ਸਾਰਾ ਕੰਮ ਕਾਰ ਕਰਦੀ ਆ ਘਰ ਦਾ, ਤੇ ਬਾਕੀ ਇਹ ਆ ਵੀ ਤੁਸੀਂ ਹੁਣ ਜੇ ਤੁਹਾਨੂੰ ਕੁਛ ਚਾਹੀਦਾ ਤੇ ਹੁਣ ਦੱਸ ਦਿਓ।
ਹੂੰ ਹੂੰ।
ਆਹੋ ਠੀਕ ਆ।
ਪਰ ਉਹਨਾਂ ਵਿਚਾਰਿਆਂ ਨੇ ਕੋਈ ਗੱਲ ਹੀ ਨਹੀਂ ਕੀਤੀ, ਤੁਹਾਨੂੰ ਪਤਾ ਰੱਜੇ ਬੰਦੇ ਆ ਉਹ।
ਨਹੀਂ, ਉਹਨਾਂ ਨੂੰ ਕਿਸੇ ਚੀਜ਼ ਦੀ ਭੁੱਖ ਹੀ ਨਹੀਂ ਆ।
ਗੱਲ ਲਵਲੀ ਇਹ ਆ ਵੀ ਜਿਹੜਾ ਬੰਦਾ ਰੱਜਿਆ ਹੁੰਦਾ ਨਾ, ਉਹਦੀ ਕੋਈ ਡਿਮਾਂਡ ਨਹੀਂ ਹੁੰਦੀ।
ਹਾਂਜੀ। ਆਹ।
ਜਿਹੜੇ ਭੁੱਖੇ ਨੰਗੇ ਹੁੰਦੇ ਆ ਨਾ, ਉਹ ਜ਼ਿਆਦੀਆਂ ਵਾਰ ਨੂੰ ਤਲਵਾਰਾਂ ਮਾਰਦੇ ਆ ਵੀ ਆਹ ਵੀ ਆ ਜੇ ਸਾਡੇ ਘਰ ਤੇ ਆ ਵੀ ਆ ਜੇ।
ਮੈਂ ਵੀ ਤਾਈ ਜੀ ਤਾਂ ਹੀ ਗੱਲ ਛੇੜੀ ਸੀ, ਮੈਨੂੰ ਪਤਾ ਸੀ ਵੀ ਉਹਨਾਂ ਨੇ ਕੁਛ ਨਹੀਂ ਆ ਮੰਗਣਾ।
ਚਲੋ ਫੇਰ ਤੇ ਚੰਗੀ ਗੱਲ ਵਾ, ਤੇ ਫਿਰ ਵਿਆਹ ਦੀ ਰੱਖ ਲਈਏ ਤਰੀਕ ਤਰਾਕ।
ਆਹ ਉਹ ਤੁਸੀਂ ਕਰਕੇ ਨਾ ਸਲਾਹ ਕੁੜੀ ਨਾਲ ਜਿੰਨਾ ਵੀ ਕਰਨੀ ਆ, ਤੇ ਤੁਸੀਂ ਮੈਨੂੰ ਦੱਸ ਦਿਓ,
ਹਾਂ
ਠੀਕ ਆ।
ਤੇ ਫਿਰ ਕੋਈ ਨਹੀਂ ਉਹਨਾਂ ਨੂੰ ਮੈਂ ਫੋਨ ਕਰ ਦੂੰਗਾ।
ਚੱਲ ਵੇਖ ਲਾ, ਤੂੰ ਸੋਚ ਲਾ ਵੀ ਉਧਰ ਉਧਰ ਹੀ ਕੀ ਆਂਦੇ, ਝਾਤੀ ਮਾਰਨੀ ਕੁੜੀ ਨੂੰ ਕਿ ਸਿੱਧਾ ਵਿਆਹ ਦੀ ਰੱਖੀਏ।
ਆਹੋ। ਝਾਤੀ ਝੂਤੀ ਕੀ ਮਾਰਨੀ ਆ ਹੁਣ, ਸਿੱਧਾ ਵਿਆਹ ਦੇ ਕਰਨੀ ਆ।
ਹਾਂ ਚੱਲ ਕੋਈ ਗੱਲ ਨਹੀਂ, ਕਰ ਲੈਨੇ ਆ ਤੇ ਦੱਸ ਦਾਂਗੇ ਤੈਨੂੰ ਫਿਰ।
ਆਹੋ। ਆਹ ਕੋਈ ਗੱਲ ਨਹੀਂ, ਤੁਸੀਂ ਸਲਾਹ ਕਰਕੇ ਨਾ ਕੁੜੀ ਨਾਲ ਕਰ ਲਿਓ, ਚਲੋ ਮਾਮਾ ਜੀ ਨਾਲ ਕਰ ਲਿਓ, ਤੇ ਫਿਰ ਤੁਸੀਂ ਦੱਸ ਦਿਓ ਹੈਂ।
ਕੋਈ ਗੱਲ ਨਹੀਂ, ਅਸੀਂ ਵੀ ਕਰ ਲਾਂਗੇ ਸਲਾਹ, ਤੂੰ ਵੀ ਅਗਲਿਆਂ ਦੀ ਸਲਾਹ ਲੈ ਲਾ ਵੀ ਉਹ ਕੀ ਕਹਿੰਦੇ ਆ।
ਆਹੋ। ਹੂੰ ਹੂੰ। ਉਹ ਕੋਈ ਗੱਲ ਨਹੀਂ ਤਾਈ ਜੀ, ਉਹਨਾਂ ਦੀ ਸਲਾਹ ਹੀ ਸਲਾਹ ਵਾ। ਉਹ ਆਂਦੇ ਵੀ ਤੁਸੀਂ ਸਾਨੂੰ ਦਿਨ ਦੱਸ ਦਿਓ ਤੇ ਅਸੀਂ ਫਿਰ ਤੁਹਾਨੂੰ ਦੱਸ ਦਾਂਗੇ।
ਚੱਲ ਕੋਈ ਨਹੀਂ ਪੁੱਤ, ਹੁਣ ਲੀੜਾ ਕੱਪੜਾ ਵੀ ਲੈਣਾ ਪੈਣਾ, ਸਾਰੇ ਕੰਮ ਕਰਨੇ ਪੈਣੇ, ਥੋੜੇ ਦਿਨ ਦੇ ਵਿੱਚ ਲੱਗਣੇ ਹੀ ਆ ਨਾ।
ਆਹੋ। ਉਹ ਆਹੋ ਇਹ ਤੇ ਹੈ ਹੀ ਆ, ਤੇ ਬਾਕੀ ਇਹ ਆ ਵੀ ਕਿਸੇ ਨਾਲ ਗੱਲ ਨਾ ਕਰਿਓ ਹਜੇ।
ਵੇਖ ਲਵਲੀ,
ਉਹ ਨਹੀਂ ਨਹੀਂ ਪੁੱਤ,
ਆਹੋ।
ਉੱਥੇ ਹੁਣ ਜੇ ਚੁੰਨੀ ਚੜਾਵੇ ਕੀਤਾ ਤੇ ਚਾਹ ਪਾਣੀ ਤੇ ਪੁੱਤ ਪਿਆਲਣਾ ਹੀ ਪੈਣਾ ਉਹਨਾਂ ਨੂੰ।
ਉਹ ਤੇ ਤਾਇਆ ਜੀ ਫਿਰ ਕਰਨਾ ਹੀ ਪੈਣਾ ਵਾ।
ਆਹੋ ਤਾਂ ਹੀ।
ਚੱਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਹੀ ਆ। ਆਹੋ।
ਇਹ ਤਾਂ ਹੈ ਹੀ ਆ।
ਨਹੀਂ ਨਹੀਂ ਪੁੱਤ, ਤੁਸੀਂ ਸਾਥ ਦੇਣਾ ਵਾ, ਹੋਰ ਕਿੰਨੇ ਦੇਣਾ ਵਾ।
ਆਹੋ। ਮੈਂ ਵੀ ਚੱਲ ਜੇ ਗੱਲ ਕਰਤੀ ਨਾ ਕਿਸੇ ਨਾਲ, ਲੋਕੀ ਝੱਟ ਪਹੁੰਚ ਜਾਂਦੇ ਦੂਜੇ ਪਿੰਡ ਜਾ ਕੇ।
ਉਹ ਨਹੀਂ, ਅਸੀਂ ਕਿਸੇ ਨਾਲ ਕਾਹਨੂੰ ਗੱਲ ਕਰਨੀ ਆ।
ਆਹੋ। ਤੇ ਮੈਨੂੰ ਇਹ ਆ ਵੀ ਚੱਲ ਇੱਕ ਸੌਖੇ ਘਰ ਗਈ ਆ ਤੇ ਦੂਜੀ ਵੀ ਚੱਲ ਜੂਗੀ।
ਤੇ ਮੇਰਾ ਪੁੱਤ ਇਹ ਮੈਨੂੰ ਦੱਸ ਹਾਂ ਹੁਣ ਵੀ ਗਾੜੀ ਪੈਲਸ ਕਰਨਾ ਪਊਗਾ ਕੋਈ ਕਿ ਜਾਂ ਗੁਰਦੁਆਰੇ 'ਚ ਹੀ ਕਰੀਏ?
ਹਾਂਜੀ। ਉਹ ਨਹੀਂ ਨਹੀਂ ਤਾਈ ਜੀ, ਐਡੀ ਵੱਡੀ ਛਾਲ ਨਹੀਂ ਗਾ ਮਾਰਨੀ।
ਹਾਂ
ਉਹ ਅਸੀਂ ਵੀ ਗੱਲ ਕਰ ਲਈ ਉਹਨਾਂ ਨਾਲ ਵੀ ਅਸੀਂ ਗੁਰਦੁਆਰੇ ਹੀ ਕਰਨਾ।
ਅੱਛਾ
ਚੱਲ ਉੱਥੇ ਰਮਨ ਚਾਹ ਪਾਣੀ ਵਧੀਆ ਪਿਆਲ ਦਾਂਗੇ।
ਆਹੋ। ਉਹ ਆਪਣੇ ਘਰ ਜੋ ਮਰਜ਼ੀ ਕਰਦੇ ਰਹਿਣਗੇ ਮੁੜ ਕੇ।
ਉਹ ਆਪਣੇ ਘਰ ਜੋ ਮਰਜ਼ੀ
ਆਹੋ।
ਚੱਲ ਜਿੱਦਾਂ ਸੰਦੀਪ ਦਾ ਕੀਤਾ ਸੀਗਾ ਉਦਾਂ ਹੀ ਕਰ ਲਾਂਗੇ,
ਕਰਨ ਨਾ ਕਰਨ।
ਆਹੋ।
ਚਾਹ ਪਾਣੀ ਦਾ ਵਧੀਆ ਕਰ ਲਾਂਗੇ ਪ੍ਰੋਗਰਾਮ, ਹੋਰ ਕੀ ਆ।
ਤੇ ਹੋਰ ਤੇ ਬਾਕੀ ਤੁਸੀਂ ਸਲਾਹ ਕਰਕੇ ਦੱਸ ਦਿਓ, ਮੈਂ ਜਾਂਦਾ, ਮੰਮੀ ਹੈ ਨਹੀਂ ਘਰ, ਤੇ ਮੈਂ ਚੱਲ ਤੁਹਾਨੂੰ ਦੱਸ ਆਉਂਦਾ।
ਅੱਛਾ
ਚੱਲ ਵਧੀਆ ਕੀਤਾ ਪੁੱਤ ਤੂੰ ਦੱਸਤਾ, ਸਾਡਾ ਵੀ ਧਿਆਨ ਸੀ ਤੁਹਾਡੇ।
ਆਹੋ। ਤੇ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦਿਓ ਹੈਂ।
ਹਾਂ ਦੱਸ ਦਿੰਦੇ।
ਚੱਲ ਆਹ ਤੇ ਵਧੀਆ ਹੋ ਗਿਆ, ਅਗਲੇ ਮੰਨ ਗਏ ਆ ਵੀ ਸਿੰਪਲ ਹੀ ਵਿਆਹ ਕਰਨਾ ਵਾ। ਜੇ ਪੈਲਸਾਂ ਦੇ ਚੱਕਰ ਦੇ ਵਿੱਚ ਪੈ ਜਾਂਦੇ ਨਾ, ਕਿੰਨਾ ਹੀ ਖਰਚਾ ਹੋ ਜਾਣਾ ਸੀ।
ਉਹ ਚੱਲ ਰਮਨ, ਜਿਹੜਾ ਪੈਲਸ 'ਤੇ ਖਰਚਾ ਲਾਉਣਾ ਨਾ, ਉਹ ਕੁੜੀ ਨੂੰ ਕੋਈ ਚੀਜ਼ ਬਣਾ ਕੇ ਪਾ ਦਿੰਦੇ ਆ। ਠੀਕ ਆ ਕਿ ਨਹੀਂ?
ਚਲੋ ਉਹ ਤੇ ਤੁਹਾਡੀ ਗੱਲ ਠੀਕ ਆ, ਕੁੜੀ ਨੂੰ ਵੀ ਚੀਜ਼ ਬਣਾ ਕੇ ਪਾਉਣੀ ਪੈਣੀ ਆ ਤੇ ਪ੍ਰਾਹੁਣੇ ਨੂੰ ਵੀ ਪਾਉਣੀ ਪੈਣੀ ਆ। ਤੇ ਹੁਣ ਦਾਦੀ ਆ, ਮਾਂ ਪਿਓ ਤੇ ਹੈ ਨੀ ਗਾ, ਤੇ ਦਾਦੀ ਵਾਸਤੇ ਨਾ ਕੁਝ ਬਣਾਵਾਂਗੇ,
ਚੱਲ ਬਣਾ ਲਾਂਗੇ।
ਇੰਨਾ ਕੁ ਕਰ ਦਈਏ ਤੇ ਚਾਹ ਪਾਣੀ ਦਾ ਜਿਰਕ ਵਧੀਆ ਕਰ ਲਿਓ।
ਚੱਲ ਕਰ ਲੈਂਦੇ ਆ ਸੰਦੀਪ ਹੁਣਾਂ ਨਾਲ ਸਲਾਹ, ਸੱਦਨੇ ਉਹਨਾਂ ਨੂੰ ਵੀ।
ਆਹੋ ਆਹ ਸੱਦ ਲੈਂਦੇ, ਕਰ ਲੈਂਦੇ ਸਲਾਹ। ਚੱਲ ਆਹ ਤੇ ਵਧੀਆ ਹੋ ਗਿਆ, ਸੰਦੀਪ ਦਾ ਵੀ ਘਰ ਬਾਰ ਚੰਗਾ ਲੱਭ ਗਿਆ ਸੀ ਤੇ ਵਧੀਆ ਤਰੀਕੇ ਨਾਲ ਵਿਆਹ ਹੋ ਗਿਆ, ਤੇ ਇਹ ਵੀ ਚੱਲ ਮੁੰਡਾ ਵੀ ਚੰਗਾ ਵਾ, ਘਰ ਬਾਰ ਵੀ ਆਂਦੇ ਵਧੀਆ ਵਾ।
ਓਏ ਉੱਦਾਂ ਹੀ ਅੰਮ੍ਰਿਤਧਾਰੀ ਆ ਰਮਨ, ਖਾਂਦਾ ਪੀਂਦਾ ਨਹੀਂ ਕੁਛ ਵੀ।
ਚਲੋ ਗਾੜੀ ਧੀਆਂ ਦੇ ਆਪੋ ਆਪਣੇ ਕਰਮ ਹੁੰਦੇ ਆ,
ਆਹੋ ਇਹ ਤਾਂ ਹੈ ਹੀ ਆ।
ਚਲੋ ਫਿਰ ਕਰਨੀ ਆ ਸਾਰੇ ਕੰਮ।
ਪਰਮੀਤ, ਆ ਜਾਓ ਫਿਰ, ਹੋ ਆਈਏ ਸ਼ਹਿਰੋਂ। ਪੱਠੇ ਪੁੱਠੇ ਵੱਢਣੇ ਆ ਕੇ, ਟਾਈਮ ਬੜਾ ਹੋ ਗਿਆ।
ਜਾਂਦੇ ਆ ਤੇ ਭੈਣ ਜੀ ਦਾ ਫੋਨ ਨਹੀਂ ਆਇਆ ਕੋਈ? ਉਹਨਾਂ ਨੇ ਦੱਸਿਆ ਨਹੀਂ ਕੁਛ?
ਨਹੀਂ, ਫੋਨ ਨਹੀਂ ਆਇਆ ਭੈਣ ਜੀ ਉਹਨਾਂ ਦਾ। ਤੇ ਉੱਦਾਂ ਉੱਦਣ ਆਪਾਂ ਗਏ ਦੇ ਸੀ ਨਾ, ਤੇ ਗੱਲ ਕਰਦੇ ਸੀ ਕਿ ਰਿਸ਼ਤਾ ਕਰਨਾ ਜੋਤ ਦਾ।
ਹਾਂਜੀ। ਅੱਛਾ।
ਹਾਂ, ਤੇ ਛੇਤੀ ਉਹਨਾਂ ਨੇ ਕਰ ਲੈਣਾ ਆ।
ਤੇ ਬਾਕੀ ਨਾ ਪਰਮੀਤ, ਮੈਂ ਤੇਰੇ ਨਾਲ ਵੀ ਗੱਲ ਕਰਨੀ ਸੀ ਕਿ ਰਿਸ਼ਤਾ ਤੇ ਹੁਣ ਜੋਤ ਦਾ ਕਰ ਦੇਣਾ ਭੈ- ਭੈਣ ਜੀ ਉਹਨਾਂ ਨੇ, ਤੇ ਜੋ ਉਹਨਾਂ ਨੂੰ ਲੋੜ ਲੜ ਪਈ ਨਾ ਤੇ ਸਾਨੂੰ ਕਰਨਾ ਪੈਣਾ ਆ, ਪੈਸੇ ਧੇਲੇ ਦੀ ਮਦਦ ਕਰਨੀ ਪੈਣੀ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ, ਸੰਦੀਪ ਬਾਰੇ ਵੀ ਕੀਤਾ ਸੀ ਤੇ ਜੋਤ ਬਾਰੇ ਵੀ ਕਰਾਂਗੇ।
ਹਾਂ ਹਾਂ।
ਹਾਂਜੀ।
ਤੇ ਉਹ ਮੈਂ ਵੀ ਉਹ ਡਿਆ ਸੀ ਸੋਚਣ, ਮੈਂ ਕਿਹਾ ਚੱਲ ਮੈਂ ਤੇਰੇ ਨਾਲ ਗੱਲ ਕਰ ਲੈਂਦਾ, ਤੇ ਭਾਜੀ ਹੁਣਾਂ ਨੇ ਅਜੇ ਤੱਕ ਤੇ ਮੈਨੂੰ ਕਿਹਾ ਨਹੀਂ ਵੈਸੇ, ਪਰ ਜੇ ਉਹ ਕਹਿਣਗੇ ਨਾ ਤੇ ਉਹਨਾਂ ਦੀ ਮਦਦ ਕਰਨੀ ਪੈਣੀ ਆ।
ਹਾਂਜੀ। ਮੈਂ ਵੀ ਸੋਚਣ ਡਈ, ਮੈਂ ਸ਼ਾਇਦ ਫੋਨ ਆਇਆ ਹੋਇਆ ਤੁਹਾਨੂੰ ਵੀ।
ਨਹੀਂ, ਫੋਨ ਨਹੀਂ ਅਜੇ ਆਇਆ। ਚੱਲੀਏ ਫਿਰ, ਹੋਈਏ ਸ਼ਹਿਰੋਂ।
ਹਾਂ ਚਲੋ।
ਹਾਂ, ਲੈ ਫੋਨ ਆ ਗਿਆ ਜੀ ਭੈਣ ਜੀ ਦਾ।
ਕਰੋ ਗੱਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਵਧੀਆ, ਤੁਸੀਂ ਸੁਣਾਓ ਭਾਜੀ ਹੋਣੀ?
ਹਾਂਜੀ ਹਾਂਜੀ, ਇਹ ਵੀ ਠੀਕ ਠਾਕ ਜੀ, ਵਧੀਆ।
ਠੀਕ ਆ।
ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ ਭੈਣ ਜੀ ਸਭ।
ਬੱਚਿਆਂ ਦੇ ਹੋ ਗਏ ਪੇਪਰ ਕਿ ਹੋਣ ਡਏ ਜੇ?
ਹਾਂ ਹੋ ਗਿਆ, ਇੱਕ ਦੋ ਰਹਿ ਗਏ ਆ ਪੇਪਰ।
ਅੱਛਾ ਅੱਛਾ, ਹੋਰ ਭਾਬੀ ਠੀਕ ਆ?
ਹਾਂ, ਹਾਂਜੀ ਠੀਕ ਨੇ, ਤੁਸੀਂ ਸੁਣਾਓ?
ਤੇ ਹਾਂਜੀ ਠੀਕ ਠਾਕ ਵੀਰ ਜੀ, ਮੈਂ ਵੀ ਤੁਹਾਨੂੰ ਫੋਨ ਕੀਤਾ ਸੀ ਕਿ ਲਵਲੀ ਨੇ ਵਿਚਾਰੇ ਨੇ ਘਰ ਬਾਰ ਤੇ ਬਹੁਤ ਵਧੀਆ ਲੱਭ ਕੇ ਦਿੱਤਾ ਵਾ।
ਹਾਂਜੀ। ਅੱਛਾ ਚਲੋ ਇਹ ਤਾਂ ਵਧੀਆ ਖੁਸ਼ੀ ਵਾਲੀ ਗੱਲ ਆ ਫਿਰ ਭੈਣ ਜੀ।
ਹਾਂ ਆਂਦਾ ਤੇ ਘਰ ਬਾਰ ਬਹੁਤ ਵਧੀਆ ਵਾ, ਮੁੰਡਾ ਤੇ ਚਲੋ ਵੇਖਿਆ ਹੀ ਆ, ਸੋਹਣਾ ਵਾ।
ਹੂੰ। ਠੀਕ ਆ।
ਤੇ ਇਹੋ ਹੀ ਹੁੰਦਾ ਵਾ ਵੀਰ ਜੀ, ਫੇਰ ਵੀ ਆਪਣਾ ਖੂਨ ਜਿਹੜਾ ਖਿੱਚ ਮਾਰਦਾ ਹੀ ਆ ਨਾ।
ਬਿਲ ਬਿਲਕੁਲ ਬਿਲਕੁਲ।
ਹਾਂ ਫੇਰ ਵੀ ਉਹਨੂੰ ਵਿਚਾਰੇ ਨੂੰ ਹੈ ਹੀ ਵੀ ਚੱਲ ਵੱਡੀ ਦਾ ਹੋ ਗਿਆ ਵਾ ਤੇ ਛੋਟੀ ਦਾ ਵੀ ਹੋ ਜੇ ਕਿਸੇ ਵਧੀਆ ਟਿਕਾਣੇ ਤੇ ਚੱਲ ਉਹਦੇ ਨਾਲ ਦੀ ਰੀਸ ਨੀ ਗੀ ਹੈਗੀ।
ਹਾਂਜੀ। ਠੀਕ ਆ।
ਤੇ ਚੱਲ ਮੈਂ ਤੇ ਇੰਨੇ ਵਿੱਚ ਹੀ ਬੜੀ ਖੁਸ਼ ਵਾਂ ਕਿ ਲਵਲੀ ਨੇ ਸਾਡਾ ਸੋਚਿਆ ਤੇ ਮੇਰੀਆਂ ਭੈਣਾਂ ਵਾ ਇਹ।
ਕੋਈ ਬਸ ਬਸ, ਨਹੀਂ ਇਹ ਤੇ ਬੜੀ ਵਧੀਆ ਗੱਲ ਆ ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਫਿ- ਕਰੋ ਤਿਆਰੀਆਂ ਫਿਰ ਵਿਆਹ ਦੀਆਂ।
ਹਾਂਜੀ ਹਾਂਜੀ, ਤੁਹਾਡੇ ਨਾਲ ਹੀ ਆ ਕਿ ਤਿਆਰੀਆਂ ਅਸੀਂ ਇਕੱਲਿਆਂ ਨੇ ਥੋੜਾ ਕਰਨੀਆਂ ਵਾ।
ਹਾਂ। ਠੀਕ ਹੈ।
ਤੇ ਨਾਲੇ ਮੈਂ ਨਾ ਤੁਹਾਨੂੰ ਦੱਸਣਾ ਸੀਗਾ
ਹਾਂਜੀ।
ਕਿ ਸਾਨੂੰ ਪੈਸੇ ਧੇਲੇ ਦੀ ਲੋੜ ਪਈ ਨਾ ਤੇ ਫੇਰ ਤੁਹਾਨੂੰ ਸਾਡੀ ਮਦਦ ਕਰਨੀ ਪੈਣੀ ਜੀ।
ਹਾਂਜੀ। ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਮੈਨੂੰ ਦੱਸ ਦਿਓ ਥੋੜ੍ਹਾ ਜਿਹਾ ਪਹਿਲੇ ਅਤੇ ਕੋਈ ਚੱਕਰ ਨਹੀਂ।
ਕੋਈ ਨੀ, ਮੈਂ ਫੋਨ ਕਰ ਦੂੰਗੀ ਨਾ।
ਹਾਂਜੀ।
ਤੇ ਆਪਣਾ ਐਸਟੀਮੇਟ ਅਸੀਂ ਲਾ ਲੈਂਦੇ ਆ ਤੇ ਕਿੰਨੇ ਕੁ ਨਾਲ ਸਾਡਾ ਸਰਦਾ ਵਾ, ਤੇ ਫਿਰ ਤੁਹਾਨੂੰ ਦੱਸ ਦਾਂਗੇ ਵੀ ਇੰਨੇ ਕੁ ਚਾਹੀਦੇ ਆ।
ਠੀਕ ਹੈ।
ਤੇ ਬਾਕੀ ਇਹ ਆ ਵੀ ਭੈਣ ਭਰਾਵਾਂ ਦੇ ਸਾਥ ਦੇ ਨਾਲ ਹੀ ਆ।
ਹਾਂ ਹਾਂ ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਕਰੋ ਤਿਆਰੀਆਂ ਤੁਸੀਂ ਅਤੇ ਮੈਨੂੰ ਦੱਸ ਦਿਓ ਤੁਸੀਂ ਕਿੰਨੇ ਕੁ ਪੈਸਿਆਂ ਨਾਲ ਸਰੂਗਾ ਅਤੇ ਆਪਾਂ ਕਰ ਲਵਾਂਗੇ, ਕੋਈ ਚੱਕਰ ਨਹੀਂ।
ਹਾਂ ਹਾਂ ਕੋਈ ਨੀ ਕੋਈ ਨੀ, ਮੈਂ ਤੁਹਾਨੂੰ ਦੱਸ ਦੂੰਗੀ ਫੋਨ ਕਰਕੇ ਫਿਰ।
ਹਾਂ ਹਾਂ। ਠੀਕ ਆ ਭੈਣ ਜੀ।
ਹਾਂ ਠੀਕ ਆ, ਤੇ ਸੰਦੀਪ ਨਾਲ ਮਾਰਿਆ ਜੇ ਫੇਰਾ?
ਹਾਂਜੀ ਭੈਣ ਜੀ, ਮੈਂ ਗਿਆ ਸੀ ਸੰਦੀਪ ਵੱਲ, ਠੀਕ ਠੀਕ ਠਾਕ ਨੇ।
ਚਲੋ ਫੇਰਾ ਮਾਰਦੇ ਰਿਹਾ ਕਰੋ।
ਹਾਂ ਹਾਂ ਕੋਈ ਗੱਲ ਨਹੀਂ।
ਹਾਂ ਚੰਗਾ ਫਿਰ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂ ਸਤਿ ਸ਼੍ਰੀ ਅਕਾਲ ਭੈਣ ਜੀ। ਲੈ ਪਰਮੀਤ, ਇਹ ਵਧੀਆ ਹੋ ਗਿਆ ਈ ਓ।
ਅੱਛਾ, ਕੀ ਕਹਿੰਦੇ?
ਦੋਵਾਂ ਕੁੜੀਆਂ ਨੂੰ ਵਧੀਆ ਘਰ ਪਰਿਵਾਰ ਲੱਭ ਗਿਆ ਆ।
ਠੀਕ ਨੀ?
ਹਾਂਜੀ।
ਜਿੱਦਾਂ ਸੰਦੀਪ ਦਾ ਵਧੀਆ ਰਿਸ਼ਤਾ ਮਿਲ ਗਿਆ ਸੀ ਨਾ, ਤੇ ਇਦਾਂ ਹੀ ਜੋਤ ਨੂੰ ਵੀ ਵਧੀਆ ਰਿਸ਼ਤਾ ਮਿਲ ਗਿਆ ਆ।
ਹਾਂਜੀ।
ਮੁੰਡਾ ਵੀ ਸੌ ਹਾਂ, ਮੁੰਡਾ ਵੀ ਸੌਖਾ ਆ ਘਰੋਂ।
ਆਹ ਚਲੋ ਕੁੜੀਆਂ ਸੌਖੇ ਘਰ ਚਲ ਜਾਣਗੀਆਂ ਤੇ ਅੱਗੇ ਹੁਣ ਆਪਣਾ ਘਰ ਬਣਾਉਣ ਹੁਣ ਜਾ ਕੇ।
ਬਿਲਕੁਲ ਬਿਲਕੁਲ।
ਹਾਂਜੀ।
ਪਰਮੀਤ, ਭੈਣ ਜੀ ਨਾ ਕਹਿਣ ਡੇ ਸੀ ਪੈਸਿਆਂ ਵੱਲੋਂ, ਭੈਣ ਜੀ ਕਹਿਣ ਡੇ ਸੀ ਵੀ ਜੇ ਸਾਨੂੰ ਲੋੜ ਪਈ ਤੇ ਅਸੀਂ ਤੁਹਾਨੂੰ ਕਵਾਂਗੇ।
ਕੋਈ ਗੱਲ ਨਹੀਂ, ਸੰਦੀਪ ਦਾ ਵੀ ਤਾਂ ਕੀਤਾ ਸੀ ਤੇ ਜੋਤ ਦੇ ਬਾਰੇ ਥੋੜ੍ਹਾ ਪਿੱਛੇ ਹਟਣਾ ਆਪਾਂ।
ਹਾਂ ਹਾਂ।
ਕੋਈ ਗੱਲ ਨੀ, ਜਿੰਨੀ ਵੀ ਲੋੜ ਹੋਏਗੀ ਆਪਾਂ ਹੈਲਪ ਕਰਾਂਗੇ ਗਾਂਹ ਹੋ ਕੇ, ਕੋਈ ਨਹੀਂ।
ਠੀਕ ਆ। ਠੀਕ ਆ, ਚੱਲੀਏ ਫਿਰ ਆਪਾਂ ਸ਼ਹਿਰੋਂ ਹੋ ਆਈਏ, ਆ ਕੇ ਕੰਮ ਵੀ ਕਰਨੇ ਆ ਹਨਾ।
ਹਾਂਜੀ। ਹੂੰ, ਚਲੋ।
ਹਾਂ, ਚਲ ਆ ਫਿਰ।
ਭਾਜੀ ਕਿੱਧਰ ਚੁੱਕ ਲਈ ਜੇ ਕਹੀ?
ਉਹ ਨੱਕਾ ਇੱਕ ਲਾਉਣ ਵਾਲਾ ਸੀ ਤੇ ਮੈਂ ਕਿਹਾ ਸੀ ਲਵਲੀ ਨੂੰ,
ਅੱਛਾ ਅੱਛਾ, ਠੀਕ ਆ।
ਤੇ ਉਹ ਲਾ ਕੇ ਨਹੀਂ ਗਿਆ।
ਮੈਂ ਤੁਹਾਡੇ ਵੱਲ ਆਇਆ ਹਾਂ।
ਹਾਂਜੀ।
ਮੈਂ ਕਿਹਾ ਭਰਾ ਆਪਣੇ ਦਾ ਧੰਨਵਾਦ ਹੀ ਕਰ ਆਉਂਦੇ ਆ ਵੀ ਤੁਸੀਂ ਅੱਗੇ ਹੋ ਕੇ ਸਾਰਾ ਕੰਮ ਕਰਨ ਡੇ ਜੇ।
ਉਹ ਧੰਨਵਾਦ ਕਾਹਦਾ ਵਾ, ਇਹ ਆਪਣਾ ਪਰਿਵਾਰ ਆ, ਸਾਡੀ ਕੁੜੀ ਆ।
ਬਈ ਉਹ ਤਾਂ ਹੈ ਹੀ ਆ, ਪਰ ਮੈਨੂੰ ਇਹ ਆ ਵੀ ਡਰ ਲੱਗਦਾ ਸੀ ਵੀ ਭਾਬੀ ਕਿਤੇ ਨਾ ਵਿੱਚ ਭਾਨੀ ਭੂਨੀ ਨਾ ਮਾਰਦੇ ਕੋਈ।
ਹੂੰ। ਉਹ ਨਹੀਂ ਨਹੀਂ, ਉਹਦਾ ਸੁਭਾਅ ਹੀ ਇਦਾਂ ਦਾ ਵਾ, ਕੋਈ ਗੱਲ ਨਹੀਂ ਗੀ। ਮੈਂ ਉਹਨੂੰ ਕਿਹਾ ਸੀ ਲਵਲੀ ਨੂੰ ਵੀ, ਤੇ ਮੈਂ ਕਿਹਾ ਵੀ ਜਦੋਂ ਦਿਨ ਮਿਥਲ ਹੋ ਗਿਆ ਨਾ, ਸਾਰਾ ਗੱਲ ਹੋ ਜੂਗੀ ਤੇ ਫੇਰ ਉਹਨੂੰ ਦੱਸ ਦਾਂਗੇ।
ਹਾਂ। ਹਾਂਜੀ, ਠੀਕ ਆ।
ਤੇ ਕੋਈ ਗੱਲ ਨਹੀਂ, ਉਹਨੇ ਵੀ ਕਿਹੜਾ ਕਹਿਣਾ ਉਹ ਕੁਛ, ਉਹਨੇ ਸਹਿਮਤ ਹੋ ਜਾਣਾ ਨਾਲ।
ਬਾਕੀ ਲਵਲੀ ਅੱਗੇ ਹੋ ਕੇ ਡਿਆ ਸਾਰੇ ਕੰਮ ਕਰਨ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਤੇ ਨਾਲੇ ਆਪਣੀ ਭੈਣ ਸਮਝਦਾ ਤੇ ਇਹ ਕੰਮ ਕਰਨ ਡਿਆ ਵਾ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ। ਮੈਂ ਕਹਿੰਦਾ ਵਾਂ ਵੀ ਜੇ ਤੁਹਾਨੂੰ ਕਿਸੇ ਲੋੜ ਵਾ ਨਾ ਤਾਂ ਤੁਸੀਂ ਉਹ ਵੀ ਦੱਸ ਦਿਓ ਮੈਨੂੰ, ਤੇ ਕੋਈ ਗੱਲ ਨਹੀਂ, ਝਕਿਓ ਨਾ।
ਲੋੜ ਹੋਊਗੀ ਰਜਿੰਦਰ ਸਿੰਘ ਤੇ ਤੁਹਾਨੂੰ ਹੀ ਕਹਿਣਾ ਵਾ, ਹੋਰ ਕਿਹਨੂੰ ਕਹਿਣਾ ਵਾ ਅਸੀਂ?
ਹੂੰ ਹੂੰ। ਬਿਲਕੁਲ ਬਿਲਕੁਲ, ਝਕਣ ਵਾਲੀ ਕੋਈ ਗੱਲ ਨਹੀਂ ਗੀ, ਤੇ ਆਪਾਂ ਪੂਰੀ ਮਦਦ ਕਰਨ ਨੂੰ ਤਿਆਰ ਆ।
ਨਹੀਂ ਕੋਈ ਗੱਲ ਨਹੀਂ, ਜਿੱਥੇ ਲੋੜ ਪਊਗੀ ਤੁਹਾਨੂੰ ਦੱਸਾਂਗੇ, ਤੇ ਕੋਈ ਗੱਲ ਨਹੀਂ ਇੱਦਾਂ।
ਹੂੰ। ਬਿਲਕੁਲ ਬਿਲਕੁਲ। ਨਹੀਂ, ਤਗੜੇ ਹੋ ਕੇ ਕਰੋ ਕੰਮ, ਕੋਈ ਗੱਲ ਨਹੀਂ, ਵਧੀਆ ਹੋ ਗਿਆ ਸਗੋਂ ਰਿਸ਼ਤਾ।
ਓਏ ਆਹੋ, ਇੱਦਾਂ ਦਾ ਘਰ ਬਾਹਰ ਕਿੱਥੇ ਲੱਭਦਾ ਜੇ।
ਬਿਲਕੁਲ।
ਮੈਂ ਤਾਂ ਰਜਿੰਦਰ ਸਿੰਘ ਡਰਦਾ ਸੀ ਜਦੋਂ ਲਵਲੀ ਨੇ ਦੱਸ ਪਾਈ ਨਾ ਵੀ ਮੁੰਡੇ ਦੇ ਭੱਠੇ ਪੁੱਠੇ ਆ, ਇੰਨੀ ਜਾਇਦਾਦ ਵਾ, ਤੇ ਮੈਨੂੰ ਇਹ ਸੀ ਵੀ ਭਲਕੇ ਨੇ ਕੋਈ ਚੀਜ਼ ਮੰਗ ਲਈ ਤੇ ਕਿੱਥੋਂ ਦੇਣੀ, ਅਸੀਂ ਗਰੀਬ ਬੰਦੇ ਆ।
ਹੂੰ। ਹੂੰ। ਉਹ ਨਹੀਂ ਨਹੀਂ, ਉਹ ਬੰਦੇ ਨਹੀਂ ਗੇ ਇੱਦਾਂ ਦੇ, ਸਾਰਾ ਕੁਛ ਉਹਨਾਂ ਕੋਲ ਹੈਗਾ ਵਾ, ਠੀਕ ਹੈ ਨਾ, ਤੇ ਉਹ ਰਜਾ 'ਚ ਰਹਿਣ ਵਾਲੇ ਬੰਦੇ ਆ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਭਾਜੀ।
ਤੇ ਉਹ ਫਿਰ ਲਵਲੀ ਨੇ ਹੱਲਾਸ਼ੇਰੀ ਦਿੱਤੀ ਵੀ ਚ- ਤਾਇਆ ਜੀ ਕੋਈ ਗੱਲ ਨਹੀਂ ਆ, ਕਰੋ ਤੁਸੀਂ ਕੰਮ, ਮੈਂ ਤੁਹਾਡੇ ਨਾਲ ਆ।
ਹੂੰ ਹੂੰ। ਹੂੰ।
ਤੇ ਚਲੋ ਮਹਾਰਾਜ ਨੇ ਸਿਰੇ ਚਾੜ੍ਹ ਹੀ ਦੇਣਾ ਵਾ।
ਨਹੀਂ, ਵਧੀਆ ਵਧੀਆ, ਤੁਸੀਂ ਨਾ ਬੇਫਿਕਰ ਹੋ ਕੇ ਸਾਰੇ ਕੰਮ ਕਰੋ ਤੇ ਵਧੀਆ ਹੋ ਜਾਣਾ ਸਾਰਾ ਕੁਛ।
ਨਹੀਂ ਨਹੀਂ, ਤੁਹਾਡੇ ਹੁੰਦਿਆਂ ਕਾਹਦਾ ਫਿਕਰ ਆ ਸਾਨੂੰ।
ਕੋਈ ਗੱਲ ਨਹੀਂ ਗੀ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਹਾਂ, ਠੀਕ ਠੀਕ ਆ।
ਹਾਂ, ਤੇ ਉਹਦੀ ਆਪਣੀ ਭਾਬੀ ਦੀ ਫਿਕਰ ਨਾ ਕਰ, ਹੁਣ ਮੈਂ ਕਹਿ ਦੇਣਾ ਵਾ, ਕੋਈ ਗੱਲ ਨਹੀਂ, ਦੱਸ ਦੂੰਗਾ ਮੈਂ ਬਾਅਦ ਚ ਜਦੋਂ ਟਾਈਮ ਆਊਗਾ ਨਾ, ਆਪੇ ਮੈਂ ਦੱਸ ਦੇਣਾ, ਸਮਝਾ ਲੈਣਾ ਉਹਨੂੰ।
ਚਲੋ ਠੀਕ। ਹਾਂਜੀ ਹਾਂਜੀ। ਓਏ ਆਹੋ, ਮੈਨੂੰ ਇਹ ਆ ਵੀ ਵਿਆਹ ਦੇ ਵਿੱਚ ਨਾ ਖਲਾਰਾ ਪੈ ਜੇ ਹੋਰ ਤੇ ਕੋਈ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਹੁੰਦੀ, ਉਹਦੇ ਵੱਲੋਂ ਨਹੀਂ ਕੋਈ ਗੱਲ ਹੁੰਦੀ, ਉਹਦਾ ਮਾੜਾ ਜਿਹਾ ਸੁਭਾਅ ਇਦਾਂ ਦਾ ਵਾ, ਗਰਮ ਵਾ, ਕਈ ਵਾਰੀ ਕਰ ਜਾਂਦੀ ਗੱਲ।
ਠੀਕ ਹੈ, ਠੀਕ ਠੀਕ ਆ। ਚਲੋ ਕਰੋ ਤੁਸੀਂ ਆਪਣਾ ਕੰਮ ਕਾਰ।
ਹਾਂ ਠੀਕ ਜੇ, ਠੀਕ। ਰੁਪਿੰਦਰ ਨੂੰ ਆਵਾਜ਼ ਮਾਰਦਾ। ਰੁਪਿੰਦਰ,
ਹਾਂਜੀ ਡੈਡੀ ਜੀ।
ਇੱਧਰ ਆਈ ਇੱਕ ਮਿੰਟ।
ਹਾਂਜੀ, ਬੁਲਾਉਂਦੇ।
ਮੈਂ ਤੈਨੂੰ ਕਹਿਣਾ ਸੀਗਾ ਵੀ ਚਲੋ ਤੁਸੀਂ ਰਿਸ਼ਤੇ ਦੀ ਗੱਲ ਚਲਾ ਤੇ ਲਈ ਆ, ਤੇ ਲਵਲੀ ਕਹਿਣ ਡਿਆ ਸੀਗਾ ਵੀ ਸਾਰਾ ਕੁਝ ਠੀਕ ਆ,
ਹਾਂਜੀ।
ਪਰ ਤੂੰ ਇਦਾਂ ਕਰ, ਆਪਣੇ ਤੌਰ ਤੇ ਨਾ ਫੋਨ ਕਰ ਲੈ ਇੱਕ ਵਾਰੀ ਜੋਬਨ ਹੁਣਾਂ ਨੂੰ, ਕਿਉਂਕਿ ਬੰਦੇ ਤਗੜੇ ਆ ਤੇ ਕੋਈ ਡਿਮਾਂਡ ਨਾ ਹੋਵੇ ਉਹਨਾਂ ਦੀ। ਇਹ ਤੇ ਤੈਨੂੰ ਪਤਾ ਹੀ ਆਪਣੇ ਘਰ ਦਾ ਵੀ ਕਿੱਦਾਂ ਦੇ ਹਾਲਾਤ ਆ ਇੱਥੇ, ਤੇ ਮੁੜ ਕੇ ਵਿਗਾੜ ਪਊਗਾ, ਕੋਈ ਫਾਇਦਾ ਨਹੀਂਗਾ।
ਹਾਂਜੀ।
ਠੀਕ ਆ ਨਾ? ਇੱਕ ਵਾਰੀ ਗੱਲ ਸਾਰੀ ਕਲੀਅਰ ਕਰ ਲਾ।
ਨਹੀਂ ਨਹੀਂ ਡੈਡੀ ਜੀ, ਜੇ ਇਦਾਂ ਦੀ ਗੱਲ ਹੁੰਦੀ ਤਾਂ ਉਹਨਾਂ ਨੇ ਗੱਲ ਤੋਰਨੀ ਕਰ ਲਈ ਸੀ।
ਹੂੰ
ਉਹਨਾਂ ਨੂੰ ਕੁੜੀ ਪਸੰਦ ਵਾ, ਬਸ ਉਹਨਾਂ ਨੂੰ ਕੁੜੀ ਕੁੜੀ ਚਾਹੀਦੀ ਆ, ਹੋਰ ਕੁਛ ਨਹੀਂ।
ਹੂੰ ਚੱਲ ਫੇਰ ਵੀ ਨਾ ਗੱਲ ਕੀਤੀ ਚੰਗੀ ਹੁੰਦੀ ਹੈ। ਉਹ ਬੰਦੇ ਆ ਤਗੜੇ ਤੇ ਅਸੀਂ ਆ ਇੱਥੇ ਤੈਨੂੰ ਪਤਾ ਹੀ ਆ ਮਾਤੜ।
ਉਹ ਨਹੀਂ ਨਹੀਂ ਡੈਡੀ ਜੀ, ਤੁਸੀਂ ਕਿੱਦਾਂ ਦੀ ਸੋਚ ਸੋਚਣ ਦੇ ਆ? ਉਹਨਾਂ ਦੇ ਦਿਮਾਗ ਵਿੱਚ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਚਾਹੇ ਤੇ ਉਹ ਵੱਡੇ ਆ ਤੇ ਤੁਸੀਂ ਛੋਟੇ ਆ।
ਹੂੰ ਹੂੰ
ਉਹਨਾਂ ਦੇ ਮਨ 'ਚ ਇਦਾਂ ਦੀ ਕੋਈ ਨਹੀਂ ਆ, ਉਹਨਾਂ ਵਾਸਤੇ ਤੁਸੀਂ ਵੀ ਓਨੇ ਹੀ ਆ।
ਚਲੋ ਚੰਗੀ ਗੱਲ ਆ, ਰਿਸ਼ਤਾ ਹੋ ਜੇ ਤਾਂ ਤੇ ਘਰ ਵਧੀਆ ਵਾ।
ਹਾਂਜੀ। ਉਹੀ ਨਾ।
ਫਿਰ ਵੀ ਆਪਣੇ ਤੌਰ ਤੇ ਇੱਕ ਵਾਰੀ ਕਰ ਲਈ, ਮੈਨੂੰ ਉਹ ਫਿਕਰ ਲੱਗੀ ਆ।
ਉਹ ਨਹੀਂ ਨਹੀਂ ਡੈਡੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ, ਬਾਕੀ ਕੋਈ ਗੱਲ ਨਹੀਂ ਆ, ਜੇ ਤੁਹਾਡੇ ਮਨ 'ਚ ਆਉਂਦੀ ਆ ਨਾ ਤੇ ਕੋਈ ਨਹੀਂ, ਇੱਕ ਵਾਰ ਮੈਂ ਗੱਲ ਕਰ ਲੂੰਗੀ ਉਹਨਾਂ ਦੇ ਨਾਲ।
ਹੂੰ ਹੂੰ
ਉਹ ਨਹੀਂ ਨਹੀਂ ਡੈਡੀ ਜੀ, ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਨਾ, ਇਹ ਤਾਂ ਸਗੋਂ ਮੈਨੂੰ ਕਹਿਣ ਦੇ ਸੀ ਵੀ ਅਸੀਂ ਫੋਨ ਤੇ ਗੱਲਬਾਤ ਕਰ ਲੈਂਦੇ ਆ, ਪਰ ਨਹੀਂ, ਅਸੀਂ ਜਦੋਂ ਉੱਥੇ ਜਾ ਕੇ ਗੱਲਬਾਤ ਕੀਤੀ ਨਾ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਅੱਗਿਓਂ।
ਹੂੰ ਚੱਲ ਵਧੀਆ ਗੱਲ ਆ, ਪਰ ਫਿਰ ਵੀ ਨਾ ਇੱਕ ਵਾਰੀ ਗੱਲ ਕਰ ਲੈਣੀ ਚੰਗੀ ਆ, ਉਮਰਾਂ ਦਾ ਸਾਥ ਵਾ।
ਹਾਂਜੀ। ਨਹੀਂ, ਅਸੀਂ ਸਾਰੀ ਗੱਲਬਾਤ ਦੱਸਤੀ ਸੀ ਵੀ ਇਦਾਂ ਦਾ ਕੁੜੀ ਦਾ ਘਰ ਪਰਿਵਾਰ ਵਾ, ਆਹ ਕੁਛ ਹੈਗਾ, ਜੇ ਜੇ ਤੁਹਾਨੂੰ ਠੀਕ ਲੱਗਦਾ ਤਾਂ ਤੁਸੀਂ ਕਰ ਲਓ, ਜੇ ਨਹੀਂ ਤਾਂ ਕੋਈ ਜ਼ਬਰਦਸਤੀ ਨਹੀਂ ਹੈਗੀ।
ਹੂੰ
ਉਹ ਕਹਿੰਦੇ ਸੀ ਵੀ ਨਹੀਂ, ਸਾਨੂੰ ਮਨਜ਼ੂਰ ਵਾ।
ਚੱਲ ਠੀਕ ਵਾ, ਵਧੀਆ ਜੇ ਹੋ ਜੇ ਤੇ।
ਹਾਂਜੀ।
ਚੱਲ ਠੀਕ, ਚਾਹ ਚੂਹ ਲਿਆ ਆਪਣਾ।
ਹਾਂਜੀ, ਮੈਂ ਬਣਾਉਣੀ।